ਤਾਂ ਭਾਰਤੀ ਜਨਤਾ ਪਾਰਟੀ ਦੇ ਯੁਵਾ ਆਗੂ ਪਰਮਜੀਤ ਸਿੰਘ ਬਤਰਾ ਦੀ ਅਗਵਾਈ ਵਿੱਚ ਇੱਥੇ ਤਰਨਜੀਤ ਸਿੰਘ ਸੰਧੂ ਦਾ ਭਰਵਾਂ ਸਵਾਗਤ ਕੀਤਾ ਗਿਆ ਸੀਗਾ। ਤੇ ਗੱਲਬਾਤ ਕਰ ਲੈਣੇ। ਭਾਜੀ ਬਤਰਾ ਜੀ, ਕੀ ਕਹੋਗੇ, ਅੱਜ ਸੰਧੂ ਸਾਹਿਬ ਇੱਥੇ ਪਹੁੰਚੇ ਸੀ, ਬਹੁਤ ਗਰਮਜੋਸ਼ੀ ਨਾਲ ਸਵਾਗਤ ਕੀਤਾ ਜਾਂਦਾ।
ਦੇਖੋ ਜੀ, ਅ, ਸੰਧੂ ਸਾਹਿਬ ਆਏ ਸੀ ਸਾਡੇ ਦਰਮਿਆਨ, ਲੇਕਿਨ ਉਹਨਾਂ ਨੂੰ ਜਿਹੜੇ ਆ ਬਾਹਰੋਂ delhi ਤੋਂ ਆ- ਜਾਣ ਕਰਕੇ ਮੀਟਿੰਗ ਨਿਕਲ ਆਈ ਉਹਨਾਂ ਦੀ। ਅੱਜ ਭਾਰੀ ਹੁੰਗਾਰਾ ਜਾਂ ਲੋਕਾਂ ਨੇ ਮਨ ਬਣਾ ਲਿਆ, ਲੋਕਾਂ ਨੇ ਆਪਣਾ ਮਨ ਬਣਾ ਲਿਆ ਵੀ ਭਾਰਤੀ ਜਨਤਾ ਪਾਰਟੀ ਦੇ ਕੈਂਡੀਡੇਟ ਸਰਦਾਰ ਤਰਨਜੀਤ ਸਿੰਘ ਸੰਧੂ ਉਹਨਾਂ ਨੂੰ ਜਿਤਾ ਕੇ ਭੇਜਣਾ ਹੈ। ਅੱਜ ਤੁਸੀਂ ਵੇਖੋ ਲੋਕਾਂ ਦਾ ਕਿੰਨਾ ਜੋਸ਼ ਹੈ ਆਪਣੇ ਆਪ, ਔਰ ਸਾਰੇ ਇਲਾਕਾ ਨਿਵਾਸੀਆਂ ਨੇ ਅੱਜ ਵਿਸ਼ਵਾਸ ਦਿਵਾਇਆ ਵੀ ਸਰਦਾਰ ਤਰਨਜੀਤ ਸਿੰਘ ਸੰਧੂ ਜੀ ਨੂੰ ਇਸ ਹਲਕੇ ਦੇ ਵਿੱਚੋਂ ਇੱਕ ਨੰਬਰ ਦੇ ਵੋਟਾਂ ਜਿਹੜੇ ਇੱਕ ਨੰਬਰ ਤੇ ਆਣਗੇ ਵੋਟਾਂ ਦੇ ਵਿੱਚ, ਔਰ ਨੌ ਦੇ ਨੌ ਹਲਕੇ ਜਿਹੜੇ ਹੈਗੇ ਆ ਸਰਦਾਰ ਤਰਨਜੀਤ ਸਿੰਘ ਸੰਧੂ ਜਿੱਤ ਕੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਜੀ ਦੀ ਬ੍ਰਿਗੇਡ ਦੇ ਵਿੱਚ ਭੇਜਾਂਗੇ। ਲੋਕਾਂ ਨੇ ਮਨ ਬਣਾ ਲਿਆ।
ਦੋ ਸਮੱਸਿਆਵਾਂ ਵੀ ਦੱਸੀਆਂ ਗਈਆਂ, ਉਹ ਕਿ ਸਮੱਸਿਆਵਾਂ ਕਿਹੜੀਆਂ ਨੇ?
ਵੇਖੋ ਜੀ, ਅੱਜ ਸਰਦਾਰ ਤਰਨਜੀਤ ਸਿੰਘ ਸੰਧੂ ਜੀ ਨੇ ਆਏ ਸੀ, ਉਹਨਾਂ ਨੇ ਸਮੱਸਿਆਵਾਂ ਸੁਣੀਆਂ,
ਜੀ ਜੀ
ਉਹਨਾਂ ਨੇ ਸਾਰੀਆਂ ਸਮੱਸਿਆਵਾਂ ਜਿਹੜੀਆਂ ਸੁਣੀਆਂ ਔਰ ਜਿਹੜਾ ਹੈਗਾ ਉਹ ਆਪਣੇ ਲੈਵਲ ਦੇ ਉੱਤੇ ਜਿਹੜਾ ਹੈਗਾ ਸਮੱਸਿਆਵਾਂ ਦਾ ਹੱਲ ਕਰਨ ਦਾ ਪੂਰਾ ਵਿਸ਼ਵਾਸ ਦਿੱਤਾ ਔਰ ਲੋਕਾਂ ਨੇ ਜਿਹੜਾ ਹੈਗਾ ਆ ਇਸ ਚੀਜ਼ ਨੂੰ ਲੈਂਦੇ ਹੋਏ ਉਹਨਾਂ ਨੂੰ ਵੀ ਜਿਹੜਾ ਵਿਸ਼ਵਾਸ ਦਵਾਇਆ ਵੀ ਅਸੀਂ ਉਹਦੇ ਬਦਲੇ ਜਿਹੜਾ ਹੈਗਾ ਇਹਨਾਂ ਨੂੰ ਆਪਾਂ ਇੱਥੋਂ ਇਲਾਕੇ ਚੋਂ ਜਿਤਾ ਕੇ ਭੇਜਾਂਗੇ।
ਇੱਕ ਰੋਡ ਦੀ ਸਮੱਸਿਆ ਬੜੀ ਪੁਰਾਣੀ ਸਮੱਸਿਆ ਚੱਲੀ ਆ ਰਹੀ ਹੈ, ਉਹਦੇ ਬਾਰੇ ਕੀ ਤੁਸੀਂ ਡਿਮਾਂਡ ਕੀਤੀ?
ਹਾਂਜੀ ਹਾਂਜੀ ਜੀ, ਦੇਖੋ ਜੀ, ਉਹ ਸੈਂਟਰ ਦਾ ਕੰਮ ਆ, ਉਹ ਜਿਹੜੀ ਆ ਸੈਂਟਰ ਐਮਪੀ ਦਾ ਹੀ ਕੰਮ ਆ ਉਹ ਸਮੱਸਿਆ ਨੂੰ ਹੱਲ ਕਰਾਉਣ ਦਾ। ਉਹ ਅਸੀਂ ਉਹਨਾਂ ਦੇ ਧਿਆਨ 'ਚ ਲਿਆਤੀ ਆ, ਕਿਉਂਕਿ ਅੱਜ ਤੱਕ ਜਿੰਨੇ ਵੀ ਸਾਡੇ ਐਮਪੀ ਆਏ ਨੇ ਉਹ ਇਸ ਇਲਾਕੇ ਦੇ ਵਿੱਚ ਵੋਟਾਂ ਲੈ ਕੇ ਬਾਅਦ ਚੋਂ ਵੜੇ ਹੀ ਨਹੀਂ। ਔਰ ਅੱਜ ਉਹਨਾਂ ਨੇ ਵਿਸ਼ਵਾਸ ਦਵਾਇਆ ਵੀ ਸਭ ਤੋਂ ਪਹਿਲ ਦੇ ਆਧਾਰ ਤੇ ਜਿੱਦਣ ਉਹ ਐਮਪੀ ਬਣਨਗੇ, ਉਹ ਸਭ ਤੋਂ ਪਹਿਲ ਦੇ ਆਧਾਰ ਤੇ ਜਿਹੜੀ ਇਹ ਸੜਕ ਜਿਹੜੀ ਬੰਦ ਹੈ ਬੀ ਬਲਾਕ ਵਾਲੀ, ਉਹ ਖੁਲਾਉਣਗੇ, ਤਾਂ ਕਿ ਜਿਹੜੇ ਇੱਥੋਂ ਇਲਾਕੇ ਦੇ ਲੋਕ ਕਿਤੇ ਵੀ ਏਰੀਏ ਦੇ ਵਿੱਚ ਜਾਣ ਵਾਸਤੇ ਉਹਨਾਂ ਨੂੰ ਅੱਧਾ ਘੰਟਾ ਜਾਂ ਪੰਦਰਾਂ ਮਿੰਟ ਜਾਂ ਵੀਹ ਮਿੰਟ ਲੱਗਦੇ ਆ, ਉਹ ਰਸਤਾ ਪੰਜ ਮਿੰਟ ਦਾ ਰਹਿ ਜਾਏਗਾ ਜੀ।
ਤਾਂ ਬਿਲਕੁਲ ਜੀ, ਅ, ਪਰਮਜੀਤ ਸਿੰਘ ਬਤਰਾ ਯੁਵਾ ਆਗੂ ਨੇ ਔਰ ਉਹਨਾਂ ਦੀ ਅਗਵਾਈ ਵਿੱਚ ਇੱਥੇ ਭਰਵਾਂ ਸਵਾਗਤ ਕੀਤਾ ਗਿਆ ਤਰਨਜੀਤ ਸਿੰਘ ਸੰਧੂ ਦਾ। ਔਰ ਦੋ ਵੱਡੇ ਜਿਹੜੇ ਕਿ ਇੱਥੇ ਅ, ਸਮੱਸਿਆਵਾਂ ਦੇ ਹੱਲ ਦੇ ਵੀ ਜਿਹੜੇ ਕਿ ਲਗਾਤਾਰ ਉਹ ਡਿਮਾਂਡ ਕੀਤੀ ਜਾ ਰਹੀ ਹੈ। ਇੱਕ ਸਮੱਸਿਆ ਹੈ ਜਿਹੜੀ ਕਿ ਸੀਵਰੇਜ ਨਾਲ ਜੁੜੀ ਹੋਈ ਹੈ ਤੇ ਦੂਸਰੀ ਸਮੱਸਿਆ ਜਿਹੜੀ ਕਿ ਅ, ਸੜਕ ਬੰਦ ਪਈ ਹੋਈ ਹੈ ਕਾਫੀ ਸਾਲਾਂ ਤੋਂ। ਤਾਂ ਅ, ਲਗਾਤਾਰ ਲੋਕ ਇਹੀ ਮੰਗ ਕਰ ਰਹੇ ਨੇ ਵੀ ਇਹ ਦੋਵੇਂ ਸਮੱਸਿਆਵਾਂ ਜਿਹੜੀ ਕਿ ਉਹ ਹੱਲ ਕਰਵਾਈਆਂ ਜਾਣ। ਤਾਂ ਤਰਨਜੀਤ ਸਿੰਘ ਸੰਧੂ ਨੇ ਉਹਨਾਂ ਨੂੰ ਭਰੋਸਾ ਦਿੱਤਾ ਹੈ ਵੀ ਇਹ ਸਮੱਸਿਆਵਾਂ ਜਿਹੜੀ ਕਿ ਛੇਤੀ ਹੱਲ ਕਰਵਾਈਆਂ ਜਾਣਗੀਆਂ। ਕੈਮਰਾ ਪਰਸਨ ਸੁਖਪਾਲ ਦੇ ਨਾਲ ਸਿਕੰਦਰ ਪਸਰੀਚਾ, Dainik Savera ਟੀਵੀ, ਅੰਮ੍ਰਿਤਸਰ।
देश दुनिया की हर खबर सबसे पहले देखने के लिए फॉलो करें Dainik Savera T V, YouTube, Facebook, Instagram, X और व्हाट्सएप चैनल पर।